ਜਿੱਦਾਂ ਕਿ ਤੁਹਾਨੂੰ ਪਤਾ ਬਾਰਿਸ਼ਾਂ ਦੇ ਦਿਨ ਤੇ sawan ਦਾ ਮਹੀਨਾ ਵਾ, ਤੇ ਹਰਿਆਲੀ ਵੇਖੋ ਤੇ ਹਰਿਆ ਭਰਿਆ ਪੂਰਾ। ਆ ਵੇਖੋ ਅਮਰੂਦ ਲੱਗੇ ਆ ਤੇ ਬੂਟੇ ਵੀ ਬੜੇ ਸੋਹਣੇ ਹੋ ਗਏ ਆ ਹਰੇ ਭਰੇ, ਤੇ ਇੱਧਰ ਅੰਬ ਦੇ ਵੀ ਬੂਟੇ ਆ, ਆ ਡੈਡੀ ਨੇ ਲਗਾਏ ਹੋਏ ਆ। ਇਹਦੇ ਨਾਲ ਨਾ ਹਰਿਆਲੀ ਬੜੀ ਵਧੀਆ ਲੱਗਦੀ ਹੈ, ਸਵੇਰੇ ਸਵੇਰੇ ਉੱਠ ਕੇ ਨਾ ਬੜਾ ਵਧੀਆ ਲੱਗਦਾ। ਮੌਸਮ ਵੀ ਇੰਨਾ ਵਧੀਆ ਹੋਇਆ ਸੀ ਨਾ, ਬਹੁਤ ਜ਼ਿਆਦਾ ਵਧੀਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਤੁਸੀਂ ਸੋਚੋਗੇ ਅਚਾਨਕ ਪਤਾ ਨਹੀਂ ਇੱਧਰ ਹੋ ਜਾਂ ਇੱਧਰ ਚਲ ਜਾਂਦੀ, ਕਦੀ ਉੱਧਰ ਚਲ ਜਾਂਦੀ। ਤੇ ਇੱਥੇ ਆ ਗਈ ਸੀ ਮੈਂ ਮੰਮੀ ਦੇ ਘਰ, ਤੇ ਮੌਸਮ ਠੰਡਾ ਸੀ ਤੇ ਨਾ ਮੈਂ ਕਿਹਾ ਚੱਲ ਨਾ ਚੱਲ ਜਾਂਦੇ ਅੱਜ। ਤੇ ਮੈਂ ਸਵੇਰੇ ਆਉਂਦੀ, ਸ਼ਾਮੀ ਜਿਹੜਾ ਉਹ ਚੱਲ ਜਾਂਦੀ ਹਾਂ। ਤੇ ਇੱਥੇ ਮੰਮੀ ਦਿਖਾਉਣ ਡੇ ਸੀ ਕਿ ਸੂਟ ਮੈਂ ਲਿਆਂਦੇ ਆ, ਇਹ ਸੀ ਭਾਬੀ ਦਾ ਸੂਟ, ਤੇ ਉਹਨਾਂ ਨੇ ਭੇਜਣਾ ਸੀ ਉੱਥੇ ਬਾਹਰ ਭੇਜਣਾ ਸੀ, ਤੇ ਕਹਿੰਦੇ ਸੀ ਮੈਂ ਕਿਸੇ ਨੇ ਜਾਣਾ ਵਾ ਤੇ ਉਹਨਾਂ ਦੇ ਹੱਥ ਭੇਜਣਾ ਵਾ ਸਵਾ ਕੇ। ਤੇ ਇਹ ਸੀ ਭਾਬੀ ਦਾ ਸੂਟ ਗ੍ਰੀਨ, ਇਹ ਡਾਰਕ ਗ੍ਰੀਨ, ਇੱਥੇ ਪਤਾ ਨਹੀਂ ਕਿੱਦਾਂ ਦਾ ਕਲਰ ਆਉਣ ਡਿਆ, ਡਾਰਕ ਜਿਹਾ ਗ੍ਰੀਨ ਆ। ਤੇ ਸੂਟ ਤੇ ਸੀਨੇ ਦੇ ਦਿੱਤੇ ਸੀ ਤੇ ਕਹਿੰਦੇ ਦੁਪੱਟੇ ਵੇਖ ਲਾ, ਤੇ ਆਪਣਾ ਵੀ ਸੂਟ ਲਿਆਏ ਸੀ ਤੇ ਏਕਮ ਦਾ ਵੀ ਲਿਆਏ ਸੀ, ਮੇਰੀ ਭਣੇਵੀਂ ਦਾ, ਉਹ ਵੀ ਬਾਹਰ ਆ। ਤੇ ਕਹਿੰਦੇ ਸੀ ਸਾਰਿਆਂ ਦੇ ਸਵਾ ਕੇ ਸੂਟ ਤੇ ਫਿਰ ਭੇਜਣੇ ਆ। ਤੇ ਇਹ ਦੁਪੱਟਾ ਸੀ, ਇਹ ਵਾਲਾ ਸੀ ਏਕਮ ਦਾ, ਇਹੀ ਕਲਰ ਦਾ, ਤੇ ਕਹਿੰਦੇ ਸੀ ਸਵਾ ਕੇ ਮੈਂ ਭੇਜ ਦਿੰਦੀ ਆ। ਤੇ ਉਹ ਫਿਰ ਉਹਨਾਂ ਨੇ ਸੀਨੇ ਦਿੱਤੇ ਸੀ ਜਿੱਦਾਂ ਦੇ ਉਹਨਾਂ ਨੇ ਸਵਾਣੇ ਹੋਣਗੇ ਇੱਥੇ, ਕਿਉਂਕਿ ਮਾਪ ਤੇ ਹੁੰਦਾ ਹੀ ਹੈ ਇੱਥੇ। ਤੇ ਫਿਰ ਉਹਨਾਂ ਦੇ ਸੀਪ ਕੇ ਚੱਲ ਜਾਣ ਵਧੀਆ, ਕਿਉਂਕਿ ਉੱਧਰ ਜਿਹੜਾ ਉਹ ਇੱਕ ਤਾਂ ਸਵਾਈ ਬੜੀ ਮਹਿੰਗੀ ਪੈਂਦੀ ਆ, ਤੇ ਦੂਜਾ ਫਿਟਿੰਗ ਵਗੈਰਾ ਕਹਿੰਦੀਆਂ ਹੁੰਦੀਆਂ ਕਿ ਚੰਗੀ ਨਹੀਂ ਆਉਂਦੀ ਹੈਗੀ, ਤੇ ਤਾਂ ਕਰਕੇ। ਤੇ ਇੱਥੇ ਉਹੀ ਟੇਲਰ ਆ ਜਿਹਦੇ ਕੋਲ ਮਤਲਬ ਸਵਾਉਂਦੇ, ਪਹਿਲਾਂ ਸੂਟ ਸਵਾਉਂਦੀਆਂ ਸੀ ਨਾ, ਉਹੀ ਆ, ਤੇ ਉਹੀ ਮਤਲਬ ਫਿਟਿੰਗ ਦੇ ਅਕੋਰਡਿੰਗ ਬੜੇ ਵਧੀਆ ਉਹ ਟੇਲਰ ਜਿਹੜਾ ਉਹ ਸੀ ਦਿੰਦਾ ਵਾ, ਤੇ ਚੱਲ ਜਾਂਦੇ ਆ ਸੂਟ। ਤੇ ਕੋਈ ਆਇਆ ਹੋਇਆ ਸੀ ਉੱਥੋਂ ਤੇ ਉਹਨੇ ਜਾਣਾ ਸੀ, ਤੇ ਮੈਂ ਕਿਹਾ ਚੱਲ ਨਾ ਮੈਂ, ਅਗਸਤ ਦਾ ਮਹੀਨਾ ਵਾ, ਜਿੱਦਾਂ ਕਿ ਤੁਹਾਨੂੰ ਪਤਾ ਰੱਖੜੀ ਵੀ ਆਉਣ ਵਾਲੀ ਆ, ਤੇ ਮੈਂ ਕਿਹਾ ਚੱਲ ਨਾ ਮੈਂ ਵੀ ਰੱਖੜੀਆਂ ਉਹਦੇ ਹੱਥ ਹੀ ਭੇਜ ਦੂੰਗੀ। ਇੱਦਾਂ ਕੋਰੀਅਰ ਵਗੈਰਾ ਕਰਨੀਆਂ ਪੈਣੀਆਂ ਸੀ, ਪਾਰਸਲ ਕਰਨਾ ਪੈਣਾ ਸੀ, ਤੇ ਮੈਂ ਕਿਹਾ ਚੱਲ ਨਾ ਉਹਦੇ ਹੱਥ ਹੀ ਭੇਜ ਦੂੰਗੀ। ਤੇ ਇੱਥੇ ਬਾਹਰ ਬਾਹਰ ਨਾ ਕਲੈਰਟੀ ਬੜੀ ਆਉਂਦੀ ਵੀਡੀਓ ਦੀ, ਜਦੋਂ ਆਪਾਂ ਬਾਹਰ ਸ਼ੂਟ ਕਰਦੇ ਨਾ ਕਲੈਰਟੀ ਬੜੀ ਆਉਂਦੀ, ਅੰਦਰ ਕਮਰੇ 'ਚ ਇੰਨੀ ਜ਼ਿਆਦਾ ਕਲੈਰਟੀ ਨਹੀਂ ਆਉਂਦੀ, ਫਿਰ ਸਾਨੂੰ ਲਾਈਟਾਂ ਵਗੈਰਾ ਔਨ ਕਰਨੀਆਂ ਪੈਂਦੀਆਂ ਤੇ ਇੱਥੇ ਕਲੈਰਟੀ ਠੀਕ। ਹੁਣ ਜਿੱਦਾਂ ਕਿ ਤੁਹਾਨੂੰ ਪਤਾ ਰੱਖੜੀ ਆਉਣ ਵਾਲੀ ਹੈ ਤੇ ਭੈਣਾਂ ਦੇ ਦਿਨ ਆਉਣ ਵਾਲੇ ਆ, ਤੇ ਆਪਾਂ ਵੀ ਆਵਾਂਗੇ ਰੱਖੜੀ ਬੰਨ੍ਹਣ, ਕਿਉਂਕਿ ਭਰਾ ਤੇ ਚਲੋ ਬਾਹਰ ਆ, ਤੇ ਇੱਥੇ ਡੈਡੀ ਨੂੰ ਤੇ ਚਲੋ ਬੰਨ੍ਹਣੀ ਆ, ਤੇ ਆਪਣੇ ਘਰ ਪਹਿਲਾਂ ਬੰਨਾਂਗੇ, ਤੇ ਕਿਉਂਕਿ ਆਪਣੀਆਂ ਵੀ ਰੱਖੜੀਆਂ ਬਾਹਰੋਂ ਆ ਚੁੱਕੀਆਂ ਵਾ ਤੇ ਮੇਰੇ ਨਨਾਣ ਦੀਆਂ, ਤੇ ਉਹ ਵੀ ਤੁਹਾਨੂੰ ਮੈਂ ਵਿਖਾਊਂਗੀ ਅਗਲੇ ਵਲੌਗ 'ਚ ਵਿਖਾਊਂਗੀ ਰੱਖੜੀਆਂ, ਤੇ ਕੀ ਭੇਜਿਆ ਉਹਨੇ ਉਹ ਵੀ ਵਿਖਾਊਂਗੀ ਤੁਹਾਨੂੰ। ਤੇ ਰੱਖੜੀਆਂ ਆ ਚੁੱਕੀਆਂ ਆਪਣੀਆਂ, ਤੇ ਉਹ ਵੀ ਜਿਹੜੀਆਂ ਆਪਣੇ ਘਰ ਬੰਨ੍ਹ ਕੇ ਤੇ ਫਿਰ ਮੈਂ ਜਾਊਂਗੀ ਬੰਨ੍ਹਣ ਵਾਸਤੇ।
ਤੇ ਬੜੀਆਂ ਵਧੀਆ ਰੱਖੜੀਆਂ ਆਈਆਂ ਵਾ। ਰੱਖੜੀ ਤੇ ਚਲੋ ਰੱਖੜੀ ਹੁੰਦੀ ਹੈ ਨਾ, ਪਹਿਲਾਂ ਭੈਣਾਂ ਜਿਹੜੀਆਂ ਸੀ ਆਪ ਬਣਾਉਂਦੀਆਂ ਹੁੰਦੀਆਂ ਸੀ ਰੱਖੜੀ ਘਰ ਧਾਗਿਆਂ ਦੇ ਨਾਲ, ਇੰਨੇ ਇੰਨੇ ਮੋਟੇ ਜਿਹੜੇ ਉਹ ਬਣਾਉਂਦੀਆਂ ਸੀ ਉੱਪਰ ਫੁੱਲ ਵਗੈਰਾ ਹੈ ਨਾ। ਜਿੰਨੀ ਵੱਡੀ ਰੱਖੜੀ ਉਹਨਾਂ ਕਹਿਣਾ ਮੈंने ਵੱਡੀ ਬਣਾਉਣੀ ਰੱਖੜੀ, ਵੱਡੀ ਬਣਾਉਣੀ ਰੱਖੜੀ। ਅਤੇ ਇੱਥੇ ਜਿਹੜਾ ਵਾ ਉਹ ਹੁਣ ਚਲੋ ਰੈਡੀਮੇਡ ਸਭ ਕੁਝ ਆ ਚੁੱਕਾ ਵਾ ਅਤੇ ਹੁਣ ਇੰਨੀ ਦਿੱਕਤ ਨਹੀਂ ਹੁੰਦੀ, ਬਸ ਮਤਲਬ ਲਓ ਅਤੇ ਬੰਨ੍ਹ ਦਿਓ ਭਾਵੇਂ ਉਸੇ ਵੇਲੇ। ਅਤੇ ਰੱਖੜੀ ਤਾਂ ਰੱਖੜੀ ਹੁੰਦੀ, ਉਹਦੇ ਵਿੱਚ ਭੈਣਾਂ ਦਾ ਪਿਆਰ ਹੋਣਾ ਚਾਹੀਦਾ ਬਸ। ਰੱਖੜੀ ਰੱਖੜੀ ਹੁੰਦੀ ਆ, ਇਹ 'ਚ ਕੋਈ ਉਹ ਨਹੀਂ ਆ ਕਿ ਰੱਖੜੀ ਵਧੀਆ ਵਾ ਜਾਂ ਕਿੱਦਾਂ ਵਾ, ਭੈਣ ਦਾ ਪਿਆਰ ਹੋਣਾ ਚਾਹੀਦਾ ਬਸ ਵਿੱਚ। ਅਤੇ ਅਤੇ ਭੈਣਾਂ ਦਾ ਪਿਆਰ ਵੀਰਾਂ ਵਾਸਤੇ ਬਹੁਤ ਮਾਇਨੇ ਰੱਖਦਾ ਵਾ, ਬਹੁਤ ਜ਼ਿਆਦਾ। ਅਤੇ ਇੱਥੇ ਮੰਮੀ ਨੇ ਰੱਖ ਦਿੱਤੀ ਸੀ ਸਬਜ਼ੀ ਅਤੇ ਕਹਿੰਦੇ ਕੜਛੀ ਮਾਰਦੀ। ਇਹ ਉਹਨਾਂ ਬਣਾਇਆ ਸੀ ਆਲੂ ਗੋਭੀ ਦੀ ਸਬਜ਼ੀ, ਹਾਂ ਆਲੂ ਗੋਭੀ ਦੀ ਸਬਜ਼ੀ ਸੀ। ਅਤੇ ਮੈਂ ਕੜਛੀ ਮਾਰਨ ਆਈ ਸੀ, ਮੈਂ ਕਿਹਾ ਚਲੋ ਮੈਂ ਕੜਛੀ ਮਾਰ ਦਿੰਦੀ ਹਾਂ। ਮੌਸਮ ਬੜਾ ਵਧੀਆ ਆਇਆ ਸੀ, ਸਵੇਰੇ ਸਵੇਰੇ ਵਧੀਆ ਆਇਆ, ਬਾਅਦ ਵਿੱਚ ਬਹੁਤ ਜ਼ਿਆਦਾ ਧੁੱਪ ਲੱਗ ਗਈ। ਮਤਲਬ ਸ ਸਵੇਰ ਟਾਈਮ ਇੱਦਾਂ ਸੀ ਕਿ ਪੱਖੇ ਥੱਲੇ ਤੁਸੀਂ ਬਹਿ ਸਕਦੇ ਜੇ, ਅਤੇ ਬਾਅਦ 'ਚੋਂ ਇੰਨੀ ਜ਼ਿਆਦਾ ਧੁੱਪ ਨਿਕਲ ਆਈ ਅਤੇ ਮਤਲਬ ਏ ਸੀ ਤੋਂ ਬਿਨਾਂ ਨਹੀਂ ਫਿਰ ਬੈਠਿਆ ਜਾਂਦਾ। ਅਤੇ ਮੈਨੂੰ ਲੱਗ ਗਈ ਸੀ ਭੁੱਖ ਅਤੇ ਮੈਂ ਖਾਣ ਲੱਗੀ ਸੀ ਜਾਮੁਨ ਜਿਹੜੇ ਕਿ ਮੇਰੇ।
ਜੀ ਅੱਜ ਤੁਹਾਨੂੰ ਦੱਸਦੇ ਆ ਨਾਲੇ ਬਣਾਉਣਾ ਘਰ, ਤੇ ਇਦਾਂ ਹੀ ਮੰਮੀ ਬਣਾਉਂਦੇ ਆ। ਇਦਾਂ ਤੰਦਾਂ ਕਿੰਨੀਆਂ ਲੈਣੀਆਂ ਮੰਮੀ?
ਤੰਦ ਭਾਵੇਂ ਜਿੰਨੀਆਂ ਮਰਜ਼ੀ ਲੈ ਲਓ।
ਹਾਂ, ਜਿੰਨੀਆਂ ਮਰਜ਼ੀ, ਮਤਲਬ ਮੋਟਾ ਬਣਾਉਣਾ ਕਿੱਦਾਂ? ਇਦਾਂ ਤੰਦਾਂ ਲੈ ਲੈਣੀਆਂ ਤੁਸੀਂ ਅੰਗੂਠੇ ਦੁਆਲੇ, ਜਿੰਨਾ ਮੋਟਾ ਬਣਾਉਣਾ ਉਨਾ ਤੁਸੀਂ ਹਿਸਾਬ ਨਾਲ, ਤੇ ਲੈਂਥ ਜਿੰਨੀ ਤੁਸੀਂ ਪਾਉਂਦੇ ਜੇ ਓਨੀ ਤੁਸੀਂ ਰੱਖ ਸਕਦੇ ਜੇ।
ਆਪਣੇ ਹਿਸਾਬ ਨਾਲ ਜਿੰਨਾ ਮੋਟਾ ਬਣਾਉਣਾ ਹੈ। ਆਪਣੇ ਹਿਸਾਬ ਨਾਲ ਤੰਦਾਂ।
ਤੇ ਉਹਨਾਂ ਇੱਥੇ ਮੰਮੀ ਜਿਹੜੀਆਂ ਵਧੀਆ ਹੁੰਦੀਆਂ ਨਾ, ਤੇ ਉਹ ਜਿਹੜੀਆਂ ਉਹ ਇਦਾਂ ਹੀ ਨਾਲੇ ਬਣਾ ਲੈਂਦੇ ਆ। ਤੇ ਇਦਾਂ ਤੁਸੀਂ ਕੱਟ ਲੈਣਾ ਵਿੱਚੋਂ, ਤੇ ਕੱਟਣ ਤੋਂ ਬਾਅਦ ਤੁਹਾਨੂੰ ਦੱਸਦੇ ਆ। ਫਿਰ ਇਦਾਂ ਕਰਨਾ ਤੁਸੀਂ ਮੰਜੀ ਦੇ ਨਾਲ ਇਹਨੂੰ ਇੱਕ ਸਾਈਡ ਜਿਹੜੀ ਬੰਨ੍ਹ ਲੈਣੀ, ਇੱਕ ਸਾਈਡ ਬੰਨ੍ਹਣੀ ਨਾ, ਹਾਂ ਇੱਕ ਸਾਈਡ ਅੱਧਾ ਜਿਹੜਾ ਬੰਨ੍ਹ ਲੈਣਾ, ਅੱਧਾ ਪਹਿਲਾਂ ਗੁੰਦ ਲੈਣਾ ਵਾ ਤੇ ਅੱਧਾ ਬਾਅਦ ਵਿੱਚ, ਇਸ ਕਰਕੇ ਇਹਨੂੰ ਅੱਧਾ ਬੰਨ੍ਹਣਾ ਵਾ।
ਅੱਧਾ ਹਾਂ ਇੱਕ ਸਾਈਡ।
ਤੇ ਵੇਖਦੇ ਹਾਂ ਕਿੱਦਾਂ ਦਾ ਬਣਾਉਂਦੀ ਮੰਮੀ।
ਕਿੰਨੀਆਂ ਤੰਦਾਂ ਨੇ?
ਤੰਦਾਂ ਪਹਿਲਾਂ ਗਿਣ ਲੈਣੀਆਂ ਵਾ ਅੱਧੀਆਂ ਅੱਧੀਆਂ ਕਰਕੇ। ਹਾਂ, ਇਹਨੂੰ ਪਹਿਲਾਂ ਕਰਨਾ ਉਧਰ ਵਾਲੀ ਸਾਈਡ ਮੰਮੀ ਨੇ ਕਰ ਲਈ, ਹੁਣ ਵੇਖਿਓ ਦੋ ਚਾਰ ਚੁੱਕ ਲਿਆ, ਤੇ ਇਹ ਨੀਚੇ ਇਹ ਉੱਪਰ, ਤੇ ਫਿਰ ਦੋ ਥੱਲੇ ਦੋ ਉੱਪਰ, ਦੋ ਥੱਲੇ ਦੋ ਉੱਪਰ, ਤੇ ਉਹ ਜਿਹੜੀ ਪਹਿਲੀ ਵਾਲੀ ਸੀ ਉਹਨੂੰ ਵਿੱਚ ਜਿਹੜਾ ਵਿੱਚੋਂ ਕੱਢ ਲੈਣਾ।
ਚੁੱਕ ਲਈ। ਤਾਂ ਤਾਂ ਤੇ ਜਿੱਦਾਂ
ਇੱਦਾਂ ਜਿਹੜਾ ਪਰਲੀ ਸਾਈਡ ਕਰੀ ਜਾਣਾ ਹਨਾ।
ਹਾਂ।
ਚਲੋ ਹੁਣ ਮੈਨੂੰ ਵੀ ਆ ਗਏ, ਪਹਿਲਾਂ ਨਹੀਂ ਆਉਂਦਾ। ਇੱਦਾਂ ਹੀ ਇੱਕ ਉੱਪਰ ਥੱਲੇ ਕਰਕੇ ਤੇ ਪਹਿਲੀ ਜਿਹੜੀ ਤੰਦ ਉਹਨੂੰ ਵਿੱਚੋਂ ਦੀ ਜਿਹੜਾ ਕੱਢ ਲੈਣਾ।
ਇੱਦਾਂ ਤੇ ਡਿਜ਼ਾਈਨ ਬੜਾ ਵਧੀਆ ਬਣੀ ਜਾਣਾ ਨਾਲ ਨਾਲ, ਵੇਖਿਓ ਤੁਸੀਂ। ਹਾਂ, ਇੱਦਾਂ ਦੋਵਾਂ ਸਾਈਡਾਂ ਤੋਂ ਤੁਸੀਂ ਇੱਦਾਂ ਕਰੀ ਜਾਣਾ, ਜਿੱਦਾਂ ਆਹ ਸਾਈਡ ਆ ਤੇ ਉਹ ਸਾਈਡ ਆ, ਦੋਵਾਂ ਸਾਈਡਾਂ ਤੋਂ ਤੁਸੀਂ ਇੱਦਾਂ ਕਰੀ ਜਾਣਾ। ਥੋੜ੍ਹਾ ਜਿਹਾ ਬਣਦਾ, ਫਿਰ ਤੁਹਾਨੂੰ ਦਿਖਾਉਂਦੇ ਆ। ਮੰਮੀ ਨੂੰ ਆਲਸ ਨਹੀਂ ਹੈਗਾ ਇਹੋ ਜਿਹੀ ਚੀਜ਼ਾਂ ਬਣਾਉਣ ਦਾ, ਮਤਲਬ ਕੋਟੀਆਂ, ਸਵੈਟਰ, ਡਿਜ਼ਾਈਨ ਜਿੱਦਾਂ ਦੇ ਮਰਜ਼ੀ ਪਵਾਓ, ਬਣਾਓ, ਇੱਦਾਂ ਇੱਦਾਂ ਦੇ ਸਾਰੇ ਕੰਮ ਜਿਹੜੇ ਉਹ ਕਰ ਲੈਂਦੀ। ਮੰਜੀਆਂ ਵਗੈਰਾ ਜਿੱਦਾਂ ਦੀਆਂ ਮਰਜ਼ੀ ਡਿਜ਼ਾਈਨ ਵਾਲੀਆਂ ਬਣਵਾਓ, ਉਹ ਵੀ ਆਪ ਹੀ ਸਾਰੀਆਂ ਜਿਹੜੀਆਂ ਬਣਾਉਣੀਆਂ ਵਾ। ਪਹਿਲਾਂ ਦਾਜ 'ਚ ਵੀ ਇੱਦਾਂ ਹੀ ਨਾਲੇ ਦਿੰਦੇ ਹੁੰਦੇ ਸੀ ਨਾ ਬਣਾ ਕੇ।
ਆਹੋ, ਉਹ ਮੰਜੀਆਂ ਨਾਲ ਤੀਲਾਂ ਨਾਲ ਬਣਾਉਂਦੇ ਹੁੰਦੇ ਸੀ।
ਤੀਲਾਂ
ਤੀਲਾਂ ਨਾਲ। ਉਹ ਵੀ ਏਦਾਂ ਹੀ ਉਣ ਕੇ, ਏਦਾਂ ਉਣ ਕੇ ਤੇ ਵਿੱਚ ਤੀਲ ਦੇ ਲੈਣੀ ਆ, ਉਹ ਆਉਂ ਕੱਸੀ ਜਾਣਾ ਵਾ।
ਮੰਜੀਆਂ ਨਾਲ ਤੇ ਆਪਾਂ ਵੀ ਹੂੰ ਦਰੀਆਂ ਵਾਂਗੂ।
ਉਹ ਆਹੋ, ਉਹ ਮੰਜੀ ਖੜੀ ਕਰਕੇ ਨਾ ਤੇ ਉਹਦੇ ਵਿੱਚ ਫਿਰ ਕਾਨਾ ਜਿਹਾ ਇੱਕ ਉੱਤੇ ਉੱਤੇ ਦੇ ਲੈਂਦੇ, ਇੱਕ ਪੈਰਾਂ ਦੇ ਨਾਲ ਨੱਪ ਲੈਂਦੇ ਆ।
ਹੂੰ
ਉਹ ਕੱਸ ਲੈਂਦੀ ਧਾਗੇ ਨੂੰ।
ਹੂੰ ਹੂੰ
ਉਹ ਵੀ ਫਿਰ ਏਦਾਂ ਉਣ ਉਣ ਕੇ, ਇੰਝ ਉਣ ਉਣ ਕੇ ਦੇ ਵਿੱਚ ਤੀਲ ਦੇ ਲੈਣੀ ਆ, ਫਿਰ ਉਣ ਲੈਣੀ, ਫਿਰ ਉਹ ਤੀਲ ਕੱਢ, ਏਦਾਂ ਤੀਲਾਂ ਕਿੰਨੀਆਂ ਦੇ ਕੇ ਤੇ ਕੱਢ ਲੈਣੀਆਂ ਫਿਰ।
ਅੱਛਾ।
ਆਹੋ, ਭਾਬੀ ਉਣਦੀ ਹੁੰਦੀ ਸੀ ਤਾਂ ਮੈਨੂੰ ਪਤਾ ਸੀ।
ਹੂੰ ਹੂੰ ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਆਉਣ ਡਿਆ ਵਾ। ਜਿੰਨੇ ਰੰਗਾਂ ਦੀ ਉੱਨ ਹੋਊਗੀ, ਓਨਾ ਵਧੀਆ ਬਣੂਗਾ, ਹਨਾ। ਹੁਣ ਆਹ ਲੀਹ ਜੀ ਤੁਰ ਪਈ ਆ, ਹੁਣ ਇਹ ਜਲਦੀ ਜਲਦੀ ਬਣੀ ਜਾਣ ਡਿਆ। ਆਹ ਵੇਖੋ, ਇੱਕ ਜਿਹੜਾ ਲਾਸਟ ਵਾਲਾ ਹੁੰਦਾ ਉਹਨੂੰ ਵਿੱਚੋਂ ਕੱਢ ਲੈਣਾ।
ਤੇ ਇਹ ਸੀ ਜੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ ਕਿੱਦਾਂ ਲੱਗਾ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰੇ।